ਮੈਂ ਹੁਣੇ ਕਹਿ ਕੇ ਹਟਿਆ ਵੀ ਇਹਦੇ ਨਾਲ ਤੋਂ ਸਾਡੇ ਵਾਲਾ ਜਿਹੜਾ 6 ਮਹੀਨੇ ਰਹਿ ਕੇ ਗਿਆ ਸੀ ਮੁੱਖ ਮੰਤਰੀ, ਉਹ ਕਹਿੰਦਾ ਸੀ ਪੈਚ ਵਰਕ ਕਰਾਤੇ। ਇਹਨਾਂ ਪਤੰਦਰਾਂ ਤੋਂ ਪੈਚ ਵੀ ਨਹੀਂ ਲੱਗਿਆ, ਇਹਨਾਂ ਨੇ ਪਹਿਲੇ ਵਾਲੇ ਚੰਗੇ ਕੁਹਾਤੇ। ਬਿਲਕੁਲ ਸਭ ਕਰ ਰਹੇ ਆ, ਮੈਂ ਕਦੋਂ ਕਹਿੰਦਾ ਵੀ ਨਹੀਂ ਕਰ ਰਹੇ, ਕਰਨਾ ਚਾਹੀਦਾ। ਆਪਣੇ ਉਹਨਾਂ ਦੇ ਮੁੱਦੇ ਕਰਨ, ਸ਼ਾਂਤੀਪੂਰਵਕ ਕਰਨ ਸਭ, ਕਿਉਂਕਿ ਮਸਲਾ ਗੱਲਬਾਤ ਨਾਲ ਹੀ ਸੁਲਝੂਗਾ। ਆ ਜਿਹੜੇ ਮਸਲੇ ਹੈ ਐਵੇਂ ਸੜਕਾਂ ਦੇ ਚੌਂਕਾਂ ਦੇ ਖੜੇ ਹੋ ਕੇ ਨਹੀਂ ਸੁਲਝੇ ਜਾਣੇ ਸਾਹਿਬ। ਇਸ ਗੱਲ ਤੇ ਮੈਂ ਕੱਲ ਅੱਡ ਇੱਕ ਪ੍ਰੈਸ ਕਾਨਫਰੰਸ ਕਰੂੰਗਾ। ਸਾਡੇ ਸਾਰੇ ਸਮੁੱਚੇ ਤੇ ਸਾਡਾ ਜਿਹੜਾ ਖਿਆਲ ਹੈ ਉਹ ਅਸੀਂ ਰੱਖਾਂਗੇ। ਉਹਨਾਂ ਨੂੰ ਹੈ ਮੇਰੀ ਤਾਂ ਇੰਨੀ ਬੇਨਤੀ ਹੈ, ਆਪਣੀ ਗੱਲ ਰੱਖੋ। ਦਿੱਲੀ ਦਾ ਤੁਹਾਡੇ ਇੱਥੇ ਆ, ਦਿੱਲੀ ਤੁਹਾਡੇ ਇੱਥੇ ਆ ਗਈ। ਗੱਲ ਤਾਂ ਜਾ ਕੇ ਉੱਥੇ ਮੰਤਰੀ ਨਾਲ ਹੀ ਕਰਨੀ ਸੀ, ਮੰਤਰੀ ਸਾਹਿਬ ਤਾਂ ਇੱਥੇ ਆਏ ਬੈਠੇ ਸੀਗੇ। ਵਕੀਲ ਤੁਸੀਂ ਮਾੜਾ ਕਰ ਲਿਆ ਸਾਹਿਬ, ਇਹ ਜੇ ਵਕੀਲ ਨੂੰ ਤੁਸੀਂ ਟਿੰਬਕਟੂ ਲੈ ਜਾਓ ਚਾਹੇ, ਇਹਨਾਂ ਨੇ ਤਾਂ ਬੇੜਾ ਡੁਬੋਣਾ ਹੀ ਡੁਬੋਣਾ ਸਾਹਿਬ। ਜੇ ਵਕੀਲ ਹੈ ਜਿਹੜਾ ਨਾ ਜੀ, ਉਹ ਲੈ ਕੇ ਬੈਠਦਾ ਮੁਦਈ ਨੂੰ, ਮੁਦਈ ਦਾ ਦਰਦ ਸਮਝਦੀ ਹੈ ਸਾਰੇ ਸਰਕਾਰ ਸਮਝਦੀ ਹੈ, ਦੁਨੀਆ ਸਮਝਦੀ ਹੈ, ਪਰ ਵਕੀਲ ਪਤਾ ਨਹੀਂ ਕੀ ਕੀ ਖੇਡਾਂ ਖੇਡ ਰਹੇ ਸਭ।
ਜਾਖੜ ਸਾਹਿਬ, ਮੌਜੂਦਾ ਸਰਕਾਰ ਕਹਿ ਰਹੀ ਹੈ ਅਸੀਂ 2 ਸਾਲਾਂ ਦੇ ਵਿਕਾਸ ਕੀਤੇ ਹੋਏ ਵਿਕਾਸ ਤੇ ਚੋਣ ਲੜ ਰਹੇ ਹਾਂ।
ਸਭ ਇੱਟ ਲੱਗੀ ਦਿਖਾ ਦਿਓ ਮੈਨੂੰ। ਮੈਂ ਹੁਣੇ ਕਹਿ ਕੇ ਹਟਿਆ ਵੀ ਇਹਦੇ ਨਾਲ ਤੋਂ ਸਾਡੇ ਵਾਲਾ ਜਿਹੜਾ 6 ਮਹੀਨੇ ਰਹਿ ਕੇ ਗਿਆ ਸੀ ਮੁੱਖ ਮੰਤਰੀ, ਉਹ ਕਹਿੰਦਾ ਸੀ ਪੈਚ ਵਰਕ ਕਰਾਤੇ। ਇਹਨਾਂ ਪਤੰਦਰਾਂ ਤੋਂ ਪੈਚ ਵੀ ਨਹੀਂ ਲੱਗਿਆ, ਇਹਨਾਂ ਨੇ ਪਹਿਲੇ ਵਾਲੇ ਚੰਗੇ ਕੁਹਾਤੇ।
ਜਾਖੜ ਸਾਹਿਬ, ਇੱਕ ਹੋਰ ਇਲਜ਼ਾਮ ਲਾਉਂਦੇ ਨੇ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ
ਤੋਂ ਲਗਾਤਾਰ 2 ਦਿਨ ਤੋਂ ਬੈਠੇ, ਕੀ ਲੱਗਦਾ ਵੀ ਉਹ ਦਿੱਲੀ ਵਾਸਤੇ ਸਟਾਰ ਪ੍ਰਚਾਰਕ ਬਣੇ, ਪੰਜਾਬ ਵਾਸਤੇ ਨਹੀਂ ਬਣੇ?
ਸੌਰੀ,
2 ਦਿਨ ਲਗਾਤਾਰ ਦਿੱਲੀ ਰਹੇ ਭਗਵੰਤ ਮਾਨ।
ਦੇਖੋ, ਭਗਵੰਤ ਮਾਨ ਜੀ ਕਿਸ ਵਾਸਤੇ ਬਣੇ ਹੈ ਕਿ ਨਹੀਂ ਬਣੇ ਮੈਂ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਜਿਸ ਕਾ ਕਾਮ ਉਸੀ ਕੋ ਸਾਜੇ, ਔਰ ਕਰੇ ਤੋ ਢੈਂਗਾ ਬਾਜੇ। ਉਹਨਾਂ ਦਾ ਜਿਹੜਾ ਕੰਮ ਸੀਗਾ ਉਹ ਕਦੇ ਛੱਲਾ ਗਾ ਦਿੰਦੇ, ਛੱਲਾ ਗਾ ਕੇ ਪੰਜਾਬ ਨੂੰ ਝੱਲਾ ਬਣਾ ਰਹੇ ਸਭ। ਇਹ ਕੋਈ ਕੰਮ ਹੈ ਮੁੱਖ ਮੰਤਰੀ ਦੇ ਕਰਨ ਵਾਲੇ? ਆਹ ਕੋਈ ਕੰਮ ਹੈ ਕਰਨ ਵਾਲੇ ਕੰਮ? ਜਿਹੜੇ ਕੰਮ ਹੈ ਕਿਸਾਨਾਂ ਨਾਲ ਬੈਠ ਕੇ ਗੱਲ ਕਰਨ, ਆਪ ਦਾ ਪੰਜਾਬ ਸੰਭਾਲਣ। ਕਿਸਾਨ, ਮੈਂ ਕਹਿੰਦਾ ਕਿਸਾਨ ਕਦੋਂ ਦੇ ਬੈਠੇ ਸੜਕਾਂ ਤੇ, ਉਹ ਤੇ ਰਹਿਣ ਨਾ ਰਹਿਣ।
ਸੀਐਮ ਆਪਣੇ ਪ੍ਰਚਾਰ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਆਪਣੇ 2 ਸਾਲ ਦੇ ਕੰਮਕਾਜ ਦੇ ਉੱਪਰ ਵੋਟ ਮੰਗ ਰਹੇ ਹਾਂ, ਪਰ ਲੇਕਿਨ 10 ਸਾਲ ਹੋ ਗਏ, ਜੇ ਅਗਰ ਨਰਿੰਦਰ ਮੋਦੀ ਨੂੰ ਨਫ਼ਰਤ ਦੀ ਰਾਜਨੀਤੀ ਕਰਕੇ ਵੋਟ ਮੰਗਣੀ ਪਵੇ, 6 ਲੱਖ ਭਾਸ਼ਾ ਦੇ ਸ਼ਬਦ ਨੇ ਜਿਹਦੇ ਵਿੱਚ ਸਿਰਫ ਉਹਨੂੰ 12 ਆਉਂਦੇ ਨੇ, ਜਾਂ ਮੰਗਲ ਸੂਤਰ ਕਹਿੰਦੇ ਨੇ, ਜਾਂ ਉਹ ਕਬਰਸਤਾਨ ਕਹਿੰਦੇ ਨੇ, ਜਾਂ ਸ਼ਮਸ਼ਾਨ ਕਹਿੰਦੇ ਨੇ। ਇਸ ਤਰ੍ਹਾਂ ਦਾ ਪ੍ਰਯੋਗ ਕਿਵੇਂ ਦੇਖਦੇ ਹੋ?
ਸਭ ਕੋਈ ਕਿਸੇ ਦੇ ਅੰਦਰ ਨਫ਼ਰਤ ਨਹੀਂ ਸਾਹਿਬ, ਤੇ ਆ ਗੁਰੂਆਂ ਦੀ ਧਰਤੀ ਹੈ, ਪੀਰ ਪੈਗੰਬਰਾਂ ਦੀ ਧਰਤੀ ਹੈ ਪੰਜਾਬ। ਪੰਜਾਬ ਦੇ ਅੰਦਰ ਨਫ਼ਰਤ ਬੀਜਣ ਵਾਲੇ ਕੰਮ ਕੀਤੇ ਸੀ ਕਿਸੇ ਤੋਂ ਅੱਖੋਂ ਪਰੋਖੇ ਹੈ ਨਹੀਂ ਸਾਹਿਬ। ਜਿਨ੍ਹਾਂ ਨੇ ਇੱਥੇ ਹਿੰਦੂ ਸਿੱਖ ਭਾਈਚਾਰੇ 'ਚ ਢਾਹ ਲਾਈ ਸੀ, ਉਹਨਾਂ ਦਾ ਨੁਮਾਇੰਦਾ ਬਣ ਕੇ ਖਹਿਰਾ ਸਾਹਿਬ ਇੱਥੇ ਆਏ ਖੜੇ ਆ। ਉਹਨਾਂ ਨੂੰ ਪੁੱਛਿਓ ਖਾਂ ਖਹਿਰਾ ਸਾਹਿਬ ਨੂੰ ਵੀ ਤੁਸੀਂ ਕੀ ਕਹਿੰਦੇ ਹੋ ਕਾਂਗਰਸ ਦੀ ਪਾਲਿਸੀ ਤੇ। ਜਿਹੜੇ ਲੋਕਾਂ ਨੇ ਇੱਥੇ ਹਿੰਦੂ ਸਿੱਖ ਦਾ ਸਵਾਲ ਚੱਕਿਆ ਸੀਗਾ, ਉਹਦੇ ਤੇ ਖਹਿਰਾ ਸਾਹਿਬ ਨੂੰ ਪੁੱਛੋ। ਮੇਰਾ ਸਵਾਲ ਖਹਿਰਾ ਸਾਹਿਬ ਤਾਂ ਹੀ ਨਹੀਂ, ਖਹਿਰਾ ਸਾਹਿਬ ਦੇ ਰਾਹੀਂ ਸਵਾਲ ਹੈ। ਉਹਨਾਂ ਦੀ ਹਾਈ ਕਮਾਂਡ ਤੋਂ ਪੁੱਛ ਲਿਆ ਕਿ ਉਹਨਾਂ ਨੇ ਪੁੱਛ ਕੇ ਆ ਕੇ ਗੱਲ ਕਰਨ, ਉਹਦੇ ਬਾਅਦ ਕੋਈ ਇੱਥੇ ਆ ਕੇ ਲੋਕਾਂ ਤੋਂ ਵੋਟ ਮੰਗਣ ਸਾਹਿਬ, ਅੱਖਾਂ ਮੀਚ ਕੇ।
ਉਸ ਸਮੇਂ ਦਾ
ਬਹੁਤ ਸੌਰੀ,
ਨਹੀਂ ਨਹੀਂ, ਕੋਈ ਲੇਟ ਨਹੀਂ।
ਦੇਖੋ, ਲੋਕ ਮਨ ਬਣਾਈ ਬੈਠੇ ਆ ਸਭ। ਇੱਕ ਮਨ ਤਾਂ ਕਲੀਅਰ ਹੈ ਵੀ ਆ ਜਿਹੜੀ ਦੋ ਮੂੰਹੇ ਸੱਪ ਜਿਹੜਾ ਹੁੰਦਾ ਨਾ, ਸਭ ਤੋਂ ਖਤਰਨਾਕ ਹੁੰਦਾ ਸੱਪ, ਦੋ ਮੂੰਹੇ ਸੱਪ। ਲੋਕ ਆਪੇ ਦੇਖ ਲੈਣ ਵੀ ਚਿਹਰੇ ਅੱਡ ਅੱਡ ਹੈ, ਉਹ ਇਕੱਠੇ ਹੈ। ਚਿਹਰੇ ਦੋ ਇੱਥੇ ਹੈ, ਪੂਛ ਹਿੰਦੁਸਤਾਨ 'ਚ ਹੈ, ਉੱਥੇ ਕੋਈ ਪੂਛ ਹੈ। ਉਹ ਲੋਕ ਮਾੜੇ ਹੁੰਦੇ ਸਨ, ਉਹ ਲੋਕ ਮਾੜੇ ਹੁੰਦੇ, ਉਹਨਾਂ ਤੋਂ ਬਚਣਾ ਚਾਹੀਦਾ ਦੋ ਮੂੰਹਿਆਂ ਤੋਂ।